ਸੋ ਦੇਖ ਪਾ ਰਹੇ ਹੋ ਤੁਸੀਂ ਕਿ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜੀ ਇੱਕ ਸਿੰਪਲ ਧਾਗਾ ਹੁੰਦਾ ਹੈ, ਉਹਨੂੰ ਧਾਗੇ ਨੂੰ ਡੋਰ ਦਾ ਰੂਪ ਦਿੱਤਾ ਜਾਂਦਾ ਹੈ, ਉਹ ਤਿਆਰ ਕੀਤੀ ਜਾਂਦੀ ਹੈ।
ਅਸੀਂ ਤੇ ਇਹਨੂੰ ਨਾ ਜਿਹੜਾ ਕੱਚ ਔਰ ਆਪਣਾ ਮਾਝਾ ਜਿਹੜਾ ਬਣਾਉਂਦੇ ਆ, ਉਹ ਮਾਝਾ ਇੱਥੇ ਕੋਈ ਨਹੀਂ ਬਣਾ ਸਕਦਾ। ਇੱਕ ਸਾਡਾ ਕੱਚ ਬੜਾ ਵਧੀਆ, ਦੋ ਸੌ ਰੁਪਏ ਕਿਲੋ ਦਾ ਕੱਚ ਹੈ, ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ, ਠੀਕ ਹੈ।
ਦੂਜਾ ਜਿਹੜੀ ਅਸੀਂ ਲੇਟੀ ਬਣਾਉਂਦੇ ਹਾਂ, ਅਸੀਂ ਨਿਸ਼ਾਸਤੇ ਰੋਡ ਦੀ।
ਲੇਕਿਨ ਸਮਾਂ ਬਾਊ ਜੀ ਕਿੰਨਾ ਲੱਗਦਾ?
ਇੱਕ ਕੋਨ ਨੂੰ ਸਮਾਂ ਤਿਆਰ ਕਰਨ ਨੂੰ ਸਾਡਾ ਯਾਨੀ ਕਿ ਦੋ ਤਿੰਨ ਘੰਟੇ ਲੱਗ ਜਾਂਦੇ ਆ।
ਇੰਨੀ ਮਿਹਨਤ?
ਹਾਂਜੀ। ਬਾਜ਼ਾਰ 'ਚ ਡੋਰ ਦਾ ਕੋਨ ਵਿਕ ਰਹੀ ਹੈ, ਉਹ ਮਸ਼ੀਨੀ ਡੋਰ ਜਿਹਦੇ ਪਲਾਸਟਿਕ ਦੀ ਇੱਕ ਤਾਰ ਹੈ, ਉਹ ਵੀ ਡੋਰ ਹੈ ਨਾ ਜਿਹੜੀ ਬੋ ਮਾਰਦੀ, ਉਹਦੇ ਨਾਲ ਬੱਚੇ ਬਿਮਾਰ ਹੋਣਗੇ, ਕਿਉਂਕਿ ਉਹ ਪਾਲਿਸ਼ ਨਾਲ ਸੁੱਟੀ ਹੋਈ ਹੈ।
ਹੂੰ ਹਾਂ, ਪਲਾਸਟਿਕ ਡੋਰ ਸਰਕਾਰਾਂ ਵੱਲੋਂ ਵੀ ਬੈਨ ਹੈ, ਕਾਨੂੰਨਨ ਤੌਰ ਤੇ ਕਾਰਵਾਈ ਵੀ ਹੁੰਦੀ ਹੈ, ਤੇ ਫਿਰ ਕਿਉਂ ਨਾ ਜਿਹੜੀਆਂ ਪੁਰਾਤਨ ਪੁਰਾਣੀਆਂ ਸਿੰਪਲ ਸਾਦੀਆਂ ਡੋਰਾਂ ਨੇ, ਸੂਤੀ ਕਾਟਨ ਡੋਰਾਂ, ਉਹਨਾਂ ਵੱਲ ਕਿਉਂ ਨਾ ਮੁੜ ਚੱਲੀਏ? ਕੀ ਫਾਇਦੇ ਨੇ ਪੁਰਾਣੀ ਪ੍ਰਾਚੀਨ ਡੋਰਾਂ ਦੇ? ਆਓ ਗੱਲਬਾਤ ਕਰਦੇ ਹਾਂ। ਲੁਧਿਆਣੇ ਸ਼ਹਿਰ ਦੀ ਉਸ ਜਗ੍ਹਾ ਤੇ ਆਏ ਹਾਂ ਜਿਨ੍ਹਾਂ ਨੂੰ ਸ਼ਾਇਦ ਬਾਊ ਜੀ ਨੂੰ ਪਚਵੰਜਾ ਸਾਲ ਹੋ ਗਏ। ਜੀ ਹਾਂ, ਤਕਰੀਬਨ ਸਾਰੀ ਜ਼ਿੰਦਗੀ ਇੱਥੇ ਨਿਕਲ ਗਈ। ਆਪ ਹੀ ਨਹੀਂ, ਪਿਤਾ ਜੀ ਵੀ ਇਹੀ ਕੰਮ 'ਚ ਸੀ। ਗੱਲਬਾਤ ਕਰਦੇ ਹਾਂ ਬਾਊ ਸੁੰਦਰ ਕੁਮਾਰ ਹੋਣਾ ਨਾਲ। ਬਾਊ ਜੀ ਨਮਸਕਾਰ, ਕੀ ਹਾਲ ਚਾਲ?
ਨਮਸਕਾਰ, ਬਸ ਠੀਕ ਹੈ ਜੀ।
ਇਹ ਵਾਕਈ ਸੱਚ ਹੈ ਜੀ, ਪਚਵੰਜਾ ਸਾਲ ਹੋ ਗਏ ਤੁਹਾਨੂੰ ਇੱਧਰ?
ਹਾਂਜੀ।
ਵਾਹ ਜੀ ਵਾਹ। ਇਹ ਫਾਦਰ ਸਾਹਿਬ ਦੇ ਨਾਂ ਤੋਂ ਟਾਈਮ ਤੋਂ?
ਹਾਂਜੀ।
ਕੀ ਨਾਮ ਸੀ ਉਹਨਾਂ ਦਾ?
ਕੁੰਤ ਪ੍ਰਕਾਸ਼ ਲੋੜੀਆ।
ਸਵਰਗੀਆ ਕੁੰਦ ਪ੍ਰਕਾਸ਼ ਲੋਰੀਆ।
ਹਾਂਜੀ।
ਉਹਨਾਂ ਨੇ ਇਹ ਕਿਵੇਂ ਕੰਮ ਸ਼ੁਰੂ ਕੀਤਾ ਸੀਗਾ, ਕਿਵੇਂ?
ਉਹ ਪਾਕਿਸਤਾਨ 'ਚ ਵੀ ਕਰਦੇ ਆਏ ਨੇ।
ਪਾਕਿਸਤਾਨ ਚੋਂ ਹੀ?
ਹਾਂਜੀ।
ਠੀਕ ਹੈ, ਠੀਕ ਹੈ। ਫਿਰ ਵੰਡ ਤੋਂ ਬਾਅਦ ਇੱਧਰ ਨੂੰ ਆ ਗਏ?
ਹਾਂਜੀ, ਇੱਧਰ ਆ ਗਏ।
ਠੀਕ ਹੈ, ਫਿਰ ਤੁਸੀਂ ਨਾਲ ਲੱਗ ਗਏ?
ਹਾਂਜੀ, ਸਾਡਾ ਬਵੰਜਾ ਜਨਮ ਹੋਇਆ ਸੀ, ਫਿਰ ਲੱਗੇ ਆ।
ਨਾਲ ਹੀ।
ਅਸੀਂ ਤਾਂ ਸੰਨ ਸੱਤਰ 'ਚ ਲੱਗੇ ਹਾਂ ਸਟਾਰਟ।
ਤੁਸੀਂ ਪਹਿਲਾਂ ਕੋਈ ਹੋਰ ਕੰਮ ਕੀਤਾ ਕਿ ਇਹੀ ਕੰਮ ਸ਼ੁਰੂ ਤੋਂ ਬਚਪਨ ਤੋਂ?
ਨਹੀਂ, ਮੈਂ ਬਚਪਨ ਤੋਂ ਹੀ ਇਹੀ ਕੰਮ ਕੀਤਾ।
ਪਿਤਾ ਜੀ ਨਾਲ ਹੀ ਹੈ।
ਹਾਂਜੀ।
ਠੀਕ ਹੈ। ਅੱਜ ਕੱਲ੍ਹ ਡੋਰਾਂ ਦੀ ਗੱਲ ਕਰਦੇ ਆ, ਡੋਰ ਬਾਊ ਜੀ ਕਿੰਨੀ ਕੁ ਤਰ੍ਹਾਂ ਦੀ ਹੁੰਦੀ ਹੈ? ਪਹਿਲਾਂ ਆਪਾਂ ਤੇ ਚਰਚਾ ਕਰਦੇ ਹਾਂ ਮਾੜੀ ਜੀ।
ਦੇਖੋ, ਜੇ ਵਧੀਆ ਧਾਗੇ ਚਾਹੀਏ, ਉਹ ਤਾਂ ਸਿਰਫ ਵਰਧਮਾਨ ਦੇ ਦੋ ਧਾਗੇ ਹੀ ਆਉਂਦੇ ਆ ਵਧੀਆ।
ਹੂੰ ਹੂੰ ਕਿਹੜੇ ਕਿਹੜੇ?
ਇੱਕ ਹੈ ਗੋਲਡ ਆ ਰਿਹਾ, ਇੱਕ ਚੈਲੰਜ ਆ ਰਿਹਾ।
ਠੀਕ ਹੈ,
ਬਾਕੀ ਧਾਗੇ ਜਿੰਨੇ ਡੁਪਲੀਕੇਟ ਧਾਗੇ ਆ।
ਠੀਕ ਹੈ, ਸਿੱਧਾ ਗੱਲ।
ਬਾਜ਼ਾਰ 'ਚ ਜਿੰਨਾ ਬਰੇਲੀ ਧਾਗਾ ਉਹ ਕਿਲੋ ਹਿਸਾਬ 'ਚ ਮਿਲਦਾ, ਬਰੇਲੀ ਸਭ ਡੁਪਲੀਕੇਟ ਧਾਗਾ ਆ ਰਿਹਾ, ਓਰੀਜਨਲ ਧਾਗਾ ਨਹੀਂ ਕੋਈ ਵੇਚ ਰਿਹਾ।
ਹੂੰ ਹੂੰ ਠੀਕ ਹੈ।
ਔਰ ਬਾਜ਼ਾਰ 'ਚ ਜਿਹੜੀ ਗੱਟੂਆਂ ਦੇ ਡੋਰ ਆ ਰਹੀ ਹੈ, ਉਹਦੇ 'ਚ ਇੱਕ ਤਾਰ ਪਲਾਸਟਿਕ ਦੀ ਹੈ,
ਹੂੰ ਅੱਛਾ,
ਯਾਨੀ ਕਿ ਉਹਨੂੰ ਪੁੱਛ ਪੁੱਛ ਕੇ ਹੋਣੇ, ਜਿੰਨਾ ਗੱਟੂ ਬਾਜ਼ਾਰ 'ਚ ਪਿਆ ਉਹਦੇ ਇੱਕ ਤਾਰ ਪਲਾਸਟਿਕ ਦੀ ਹੈ।
ਹਾਂ, ਪਰ ਦੱਸਦੇ ਨਹੀਂ ਨਾ ਮੰਨਦੇ ਆ।
ਨਾ ਮੰਨਦੇ ਨਹੀਂ, ਚੈੱਕ ਕਰਾਓ ਉਹਨੂੰ, ਦੇਖੋ ਪਤਾ ਲੱਗ ਜਾਏਗਾ ਪਲਾਸਟਿਕ ਦੀ ਤਾਰ ਦੀ।
ਹਾਂ, ਠੀਕ ਹੈ।
ਹੁਣ ਦੇਖੋ ਇੱਕ ਮਿੰਟ 'ਚ।
ਇਹ ਪੁਰਾਣੀ ਤਾਰ ਦੀ ਆਪਾਂ ਗੱਲ ਕਰਦੇ ਆ, ਪਾਂਡਾ ਗੋਲਡ ਹੋ ਗਈ, ਤੇ ਦੂਜੀ ਕਿਹੜੀ ਹੈ?
ਹਾਂ, ਚੈਲੰਜ
ਹਾਂ, ਇਹਨਾਂ ਤੋਂ ਜ਼ਿਆਦਾ ਵਧੀਆ ਕਿਹੜੀ ਹੈ?
ਇਹਨਾਂ 'ਚ ਗੋਲਡ ਬਹੁਤ ਵਧੀਆ।
ਅੱਛਾ, ਜਾਂ ਇਹਦੀ ਗੱਲ ਕਰਦੇ ਆ, ਇਹ ਤੁਸੀਂ ਤਿਆਰ ਕਰਕੇ ਕਿੰਨੇ ਦੀ ਵੇਚਦੇ ਪਏ ਹੋ?
ਇਹ ਅਸੀਂ ਪੰਜ ਸੌ ਰੁਪਏ ਦਾ ਨੜਾ ਵੇਚ ਰਹੇ ਹਾਂ।
ਪੰਜ ਸੌ ਰੁਪਏ ਨੜਾ। ਔਰ ਇਹਦੀ ਤਿਆਰ ਕਰਨ ਦੀ ਪ੍ਰਕਿਰਿਆ ਤੇ ਗੱਲ ਕਰਦੇ ਆ, ਇਹਨੂੰ ਖੋਲ ਲਿਆ, ਇਸ ਤੋਂ ਬਾਅਦ ਇਹਦੀ ਪ੍ਰਕਿਰਿਆ ਕੀ ਹੈ?
ਹਾਂਜੀ।
ਸਟੈਪ ਬਾਈ ਸਟੈਪ ਆਪਣੀ ਗੱਲਾਂ ਸਾਂਝੀਆਂ ਕਰੋ ਦਰਸ਼ਕਾਂ ਨਾਲ।
ਅਸੀਂ ਤੇ ਇਹਨੂੰ ਨਾ ਜਿਹੜਾ ਕੱਚ ਔਰ ਆਪਣਾ ਮਾਝਾ ਜਿਹੜਾ ਬਣਾਉਂਦੇ ਆ, ਉਹ ਮਾਝਾ ਇੱਥੇ ਕੋਈ ਨਹੀਂ ਬਣਾ ਸਕਦਾ।
ਉਹ ਕਿਉਂ, ਕੀ ਖਾਸੀਅਤ ਹੈ ਉਹਦੀ?
ਉਹ ਸਾਡੇ ਫਾਦਰ ਨੇ ਉਦੋਂ ਦੱਸਿਆ ਹੋਇਆ।
ਅੱਛਾ।
ਇੱਕ ਸਾਡਾ ਕੱਚ ਬੜਾ ਵਧੀਆ, ਦੋ ਸੌ ਰੁਪਏ ਕਿਲੋ ਦਾ ਕੱਚ ਹੈ, ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ, ਠੀਕ ਹੈ।
ਦੂਜਾ ਜਿਹੜੀ ਅਸੀਂ ਲੇਟੀ ਬਣਾਉਂਦੇ ਹਾਂ, ਅਸੀਂ ਨਿਸ਼ਾਸਤੇ ਵਾਲਾ ਰੋਡ ਦੀ, ਉਹ ਕਿਸੇ ਨੂੰ ਪਤਾ ਹੀ ਨਹੀਂ ਹੈਗਾ, ਨਾ ਅੰਮ੍ਰਿਤਸਰ ਪਤਾ ਨਾ ਇੱਥੇ ਕਿਸੇ ਨੂੰ ਪਤਾ।
ਇਹ ਉਹ 'ਚ ਕੀ ਪਾਇਆ ਤੇ ਕਿਵੇਂ ਬਣਦੀ ਹੈ?
ਇਹ ਕਿ ਕੀ ਬਣਦੀ
ਇਹ ਉਹ ਹੋ ਗਈ, ਇਹ ਤਾਂ ਸੀਕ੍ਰੇਟ ਰੈਸਿਪੀ ਹੋ ਗਈ।
ਸਿਗਰਟ ਰੈਟ ਪੈ ਗਈ ਹੈ ਨਾ,
ਠੀਕ ਹੈ,
ਤੇ ਪਲਸਤਰ ਨਾਲ ਡੋਰ ਆ ਰਹੀ ਹੈ।
ਠੀਕ ਹੈ।
ਇਹ ਲੋਕ ਸਾਨੂੰ ਦੱਸਦੇ ਤੁਹਾਡੀ ਡੋਰ ਹੈ ਨਾ ਜਿਹੜੀ, ਤੁਸੀਂ ਚੜੀ ਚੱਕ ਕੇ ਦੇਖੋ, ਬਿਲਕੁਲ ਕਿਤੇ ਉੱਚੀ ਨੀਵੀਂ ਨਹੀਂ ਹੋਏਗੀ।
ਹੂੰ ਹਾਂ
ਹੁਣ ਬਰੇਲੀ ਚ ਨਹੀਂ, ਉਹਦੇ ਚਿਪਸ ਦਾ ਬਾਰਡਰ ਪਾ ਰਹੇ ਆ ਵੱਡੇ ਵਾਲੇ, ਅਸੀਂ ਨਹੀਂ ਉਹ ਕੰਮ ਕਰ ਰਹੇ।
ਹੂੰ ਮਤਲਬ ਇਹ ਜਲਦੀ ਕੋਈ ਜ਼ਖਮ ਜੁਖਮ ਇਹੋ ਜਿਹਾ ਕਰਦੀ ਹੀ ਨਹੀਂ ਹੋਣੀ।
ਨਹੀਂ ਕਰਦੀ ਹੋਣੀ ਹੋਣੀ ਜੀ।
ਹੂੰ ਠੀਕ ਹੈ। ਤੇ ਇਹ ਕਿਵੇਂ ਫਿਰ ਛੋਟੀਆਂ ਪਤੰਗਾਂ, ਵੱਡੇ ਛੱਜੇ, ਕਿਹਨਾਂ ਵਾਸਤੇ ਵਧੀਆ ਹੁੰਦੀ ਹੈ?
ਇਹ ਜੋ ਭਾਵੇਂ ਇਹਦਾ ਦੋ ਸੌ ਰੁਪਏ ਵਾਲਾ ਪਤੰਗ ਚੜਾ ਲਓ ਗੋਲਡ ਦਾ।
ਵੱਡੇ ਵਾਲਾ ਪੰਜ ਫੁੱਟ ਵਾਲਾ ਵੀ ਭਾਵੇਂ,
ਨਹੀਂ ਜੀ, ਬਾਰਾਂ ਫੁੱਟ ਵਾਲਾ ਪਤੰਗ ਚੜ੍ਹ ਜਾਂਦਾ ਗੋਲਡ ਦਾ, ਇੰਨੀ ਮਜ਼ਬੂਤੀ ਹੈ।
ਇੰਨੀ ਮਜ਼ਬੂਤੀ ਹੈ ਇਹਦੀ। ਤੇ ਲਈ ਛੋਟੀਆਂ ਪਰੀਆਂ ਪਰੇ ਜੋ ਮਰਜ਼ੀ ਕਰੀ ਚੱਲੋ।
ਉਹ ਫਿਰ ਚੈਲੰਜਰ ਹੈ।
ਅੱਛਾ, ਉਹ ਚੈਲੰਜਰ ਹੈ ਫਿਰ ਹੈ।
ਹਾਂਜੀ ਹਾਂਜੀ, ਗੋਲਡ।
ਠੀਕ ਹੈ, ਆਹ ਗੋਲਡ ਵਾਲੀ ਹੋ ਗਈ ਚੀਜ਼। ਠੀਕ ਹੈ। ਹੋਰ ਇਹ 'ਚ ਮਿਹਨਤ ਕਿੰਨੀ ਕੁ ਹੈ ਇੱਕ ਚੀਜ਼ ਨੂੰ ਤਿਆਰ ਕਰ, ਇਹਨੂੰ ਤਿਆਰ ਕਰਨ 'ਚ ਸਮਾਂ ਬਾਊ ਜੀ ਕਿੰਨਾ ਲੱਗਦਾ?
ਇਹ ਮਿਹਨਤ ਦੇਖ ਲਓ ਕਿੰਨੇ ਮੁੰਡੇ ਕਰਦੇ ਪਏ ਆ। ਇੱਕ ਕੋਨ ਨੂੰ ਸਮਾਂ ਤਿਆਰ ਕਰਨ ਨੂੰ ਸਾਡਾ ਯਾਨੀ ਕਿ ਦੋ ਤਿੰਨ ਘੰਟੇ ਲੱਗ ਜਾਂਦੇ ਆ।
ਇੰਨੀ ਮਿਹਨਤ ਤਾਂ ਹੀ ਫਿਰ ਰੇਟ ਵੀ ਠੋਕ ਕੇ ਉਦਾਂ ਹੀ ਲੈਂਦੇ ਫਿਰ ਹੈ।
ਹਾਂਜੀ ਹਾਂਜੀ।
ਠੀਕ ਹੈ, ਕੀਮਤ ਉਦਾਂ ਹੀ ਰੱਖੀ ਹੈ।
ਨਹੀਂ ਨਹੀਂ, ਸਾਡੇ ਰੇਟ ਦੇ ਹਿਸਾਬ ਤੇ ਕੁਛ ਵੀ ਨਹੀਂ ਹੈਗੀ ਕੀਮਤ।
ਅਤੇ ਕੀਮਤ ਕੁਛ ਵੀ ਹੈ ਨਹੀਂ।
ਹਾਂਜੀ, ਜਿੰਨੀ ਮਿਹਨਤ ਕਰਦੇ ਆ ਮੁੰਡੇ।
ਕੀ ਬਾਤ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ 'ਚ ਰੰਗ ਕਿਵੇਂ ਹੁੰਦੇ ਜੀ? ਰੰਗਾਂ ਦਾ ਕੀ ਹਿਸਾਬ ਹੈ ਅਲੱਗ-ਅਲੱਗ?
ਰੰਗ ਹੈ ਜਿਹੜੇ ਅਸੀਂ ਉਹ ਰੰਗ ਦਾ ਲੇਵੀ ਚ ਪਾਣੇ ਆ, ਪੋਚ 'ਚ ਪੋਚ 'ਚ ਰੰਗ ਪਾਣੇ, ਉਸ ਤੋਂ ਬਾਅਦ ਮੱਝਾਂ ਫੇਰ ਦੇਣਾ।
ਹੂੰ ਹੂੰ ਜ਼ਿਆਦਾਤਰ ਰੰਗ ਲੋਕ ਪਸੰਦ ਕਿਹੜੇ ਕਿਹੜੇ ਕਰਦੇ? ਕੋਈ ਚਾਰ ਪੰਜ ਰੰਗ ਦੱਸੋ ਕਿਹੜੇ ਪਸੰਦ ਕਰਦੇ ਆ?
ਜ਼ਿਆਦਾਤਰ ਗ੍ਰੇ ਰੰਗ ਪਸੰਦ ਕਰਦੇ ਆ ਲੋਕ, ਹਲਕੇ ਰੰਗ ਪਸੰਦ ਕਰਦੇ ਆ ਜਾਂ ਵਾਈਟ ਪਸੰਦ ਕਰਦੇ ਆ,
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਗ੍ਰੇ, ਵਾਈਟ, ਹਲਕੇ ਰੰਗ।
ਹਲਕੇ ਰੰਗ।
ਠੀਕ ਹੈ। ਇਹ ਕੋਈ ਰੰਗਾਂ ਦਾ ਬਹੁਤੀ ਰੇਟ ਦਾ ਕੋਈ ਫਰਕ ਵੀ ਹੁੰਦਾ?
ਨਹੀਂ ਜੀ,
ਨਹੀਂ, ਰੰਗ ਅੱਡ ਅੱਡ ਜਿਹੜਾ ਮਰਜ਼ੀ ਲਓ, ਰੇਟ ਉਹੀ ਹੈ।
ਜਿਹੜਾ ਮਰਜ਼ੀ ਲਓ। ਹਾਂਜੀ,
ਠੀਕ ਹੈ। ਤੇ ਕਿੰਨਾ ਕੁ ਹੁੰਦਾ ਵੀ ਇੱਕ ਆਮ ਚਰਖੜੀ ਦਾ ਕੀ ਸਾਈਜ਼ ਦਾ ਹਿਸਾਬ ਹੁੰਦਾ, ਕਿੰਨੇ ਕੁ ਮੀਟਰ ਉਹ ਚ ਹੁੰਦੀ, ਕੀ ਹਿਸਾਬ ਹੁੰਦਾ ਨੜੇ ਦਾ?
ਇੱਕ ਚਰਖੜੀ ਨੌ ਸੌ ਮੀਟਰ ਤੋਂ ਚਾਲੂ ਹੋ ਜਾਂਦੀ ਹੈ ਇੱਕ ਨੜੇ ਦੀ, ਉਹ ਸਾਢੇ ਤਿੰਨ ਸੌ ਦੀ, ਉਸ ਤੋਂ ਬਾਅਦ ਸਾਡੇ ਕੋਲ ਤਿੰਨ ਹਜ਼ਾਰ ਰੁਪਏ ਤੱਕ ਚਰਖੜੀ ਹੈ।
ਠੀਕ ਠੀਕ ਹੈ, ਠੀਕ ਹੈ। ਸੋ ਛੋਟੀਆਂ ਚਰਖੜੀਆਂ, ਵੱਡੇ ਚਰਖੜੇ, ਸਾਰਾ ਕੁਝ ਹੀ ਹੈਗਾ।
ਸਾਰਾ ਕੁਝ ਹੈਗਾ
ਇਹ ਕਿਵੇਂ ਲੱਕੜ ਵਾਲੇ ਨੇ, ਪਲਾਸਟਿਕ ਵਾਲੇ, ਕਿਹੜੀ ਚਰਖੜੀਆਂ ਹੁੰਦੀਆਂ ਉਹ?
ਮੇਰੇ ਕੋਲ। ਵਧੀਆ ਚਰਖੜੀ ਹੁੰਦੀ ਹੈ, ਬੋਰਡ ਦੀ ਬਣੀ ਹੋਈ।
ਠੀਕ ਹੈ, ਜੇ ਜਲਦੀ ਟੁੱਟਦੀ, ਜਲਦੀ ਖਰਾਬ ਨਹੀਂ ਹੁੰਦੀ।
ਹਾਂ, ਚੱਲ ਟੁੱਟਦੀ ਨਹੀਂ ਜਿਹੜੀ।
ਠੀਕ ਹੈ, ਠੀਕ ਹੈ। ਤੇ ਹੋਰ ਲੋਹੜੀ ਤੇ ਆਪ ਦੀ ਸਿਹਤ ਨੂੰ ਧਿਆਨ ਰੱਖਦੇ ਹੋਏ ਆ, ਸੇਫਲੀ ਲੋਹੜੀ ਮਨਾਉਂਦੇ ਹੋਏ ਆ, ਬੱਚੇ ਕਿਵੇਂ ਲੋਹੜੀ ਨੂੰ ਮਨਾਉਣ, ਕਿਵੇਂ ਪਤੰਗ ਚਾੜਨ, ਕੋਈ ਬੱਚਿਆਂ ਨੂੰ, ਸਮਾਜ ਨੂੰ ਸੋਹਣਾ ਜਿਹਾ ਸੁਨੇਹਾ ਦਿਓ ਪਿਆਰਾ ਜਿਹਾ।
ਬੱਚਿਆਂ ਨੂੰ ਇਹੀ ਸੁਨੇਹਾ ਦਿੰਦੇ ਆ, ਜਿਹੜੀ ਬਾਜ਼ਾਰ 'ਚ ਡੋਰ ਦਾ ਕੋਣ ਵਿਕ ਰਹੀ ਹੈ, ਉਹ ਮਸ਼ੀਨੀ ਡੋਰ ਜਿਹਦੇ ਪਲਾਸਟਿਕ ਦੀ ਇੱਕ ਤਾਰ ਹੈ, ਉਹ ਵੀ ਡੋਰ ਹੈ ਨਾ ਜਿਹੜੀ ਬੋ ਮਾਰਦੀ, ਉਹਦੇ ਨਾਲ ਵੀ ਬੱਚੇ ਬਿਮਾਰ ਹੋਣਗੇ, ਕਿਉਂਕਿ ਉਹ ਪਾਲਿਸ਼ ਨਾਲ ਸੁੱਤੀ ਹੋਈ ਹੈ।
ਹੂੰ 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 ਹਾਂ, ਬਿਲਕੁਲ ਠੀਕ ਹੈ। ਇਹ ਗੱਲਾਂ ਦੱਸਦਾ ਨਹੀਂ ਕੋਈ ਇਹ ਬੰਦਾ। ਠੀਕ ਹੈ, ਠੀਕ ਹੈ।
ਮੈਂ ਪਾਲਿਸ਼ ਨਾਲ ਸੁੱਤੀ ਹੋਈ ਹੈ, ਉਹਦੇ ਕੱਚ ਪਾ ਕੇ ਨਾ ਮਸ਼ੀਨ ਨਾਲ ਸੁਕਾਈ ਹੋਈ ਹੈ, ਕਿਤੇ ਦੂਰੀ ਆਈ ਨਹੀਂ ਕਿਤੇ।
ਹੂੰ ਹੂੰ
ਉਹ ਸੌ ਰੁਪਏ ਦਾ ਗੱਟੂ ਨਹੀਂ ਆਉਂਦਾ ਜਾਂ ਚਾਰ ਸੌ ਦਾ ਵੇਚ ਰਹੇ
ਓਏ ਹੋਏ ਹੋਏ ਹੋਏ, ਐਡੀ ਕਮਾਈ ਚਾਰ ਗੁਣਾ ਹੈ।
ਆ। ਹਾਂਜੀ, ਬਾਹਰ ਦੁਕਾਨਾਂ ਦੇ।
ਠੀਕ ਹੈ। ਸੋ ਦਰਸ਼ਕੋ, ਬੜੀ ਮਿਹਨਤ ਦੇ ਨਾਲ ਇੱਥੇ ਕੰਮ ਹੁੰਦਾ ਹੈ। ਆਹ ਦੁਕਾਨ ਹੈ, ਐਵੇਂ ਨਹੀਂ ਜੇ ਕੋਈ ਡੋਰ ਦਾ ਰੇਟ ਰੱਖਿਆ ਹੋਇਆ ਤਾਂ ਉਹ ਰੇਟ ਕਿਸੇ ਗੱਲੋਂ ਹੈ। ਇਹ ਉਹ ਕੁਆਲਿਟੀ ਹੈ, ਆਹ ਦੇਖ ਸਕਦੇ ਹੋ ਚੀਜ਼ਾਂ ਤਿਆਰ ਹੋ ਰਹੀਆਂ ਨੇ। ਇਹ ਇੱਕ ਰੈਸਿਪੀ ਹੈ, ਇਹ ਇੱਕ ਉਹ ਕੁਆਲਿਟੀ ਹੈ, ਉਹ ਖਰਾਪਨ ਹੈ ਕਿ ਜਿਹੜਾ ਸ਼ਾਇਦ ਸ਼ਹਿਰ 'ਚ ਕਿਸੇ ਨੂੰ ਆਸ-ਪਾਸ ਪਤਾ ਹੀ ਨਹੀਂ।
ਕਿਉਂਕਿ ਧਾਗੇ ਨੂੰ ਡੋਰ ਬਣਾਉਣ ਵਾਸਤੇ ਇਹੀ ਉਹ ਚੀਜ਼ਾਂ ਨੇ ਜਿਹੜੀਆਂ ਕੰਮ ਆਉਂਦੀਆਂ ਨੇ, ਇਹੀ ਉਹ ਮਿਹਨਤਾਂ ਨੇ ਜਿਹੜੀਆਂ ਲੱਗਦੀਆਂ ਨੇ। ਢਾਈ ਤੋਂ ਤਿੰਨ ਤਿੰਨ ਘੰਟੇ ਲੱਗ ਜਾਂਦੇ ਆ, ਫਿਰ ਜਾ ਕੇ ਚੀਜ਼ ਤਿਆਰ ਹੁੰਦੀ ਹੈ। ਲੇਬਰ ਲੱਗਦੀ ਹੈ, ਸਮਾਂ ਲੱਗਦਾ ਹੈ, ਦਸਾਂ ਨੋਹਾਂ ਦੀ ਕਿਰਤ ਕਮਾਈ ਲੱਗਦੀ ਹੈ, ਮਿਹਨਤ ਲੱਗਦੀ ਹੈ, ਫਿਰ ਜਾ ਕੇ ਡੋਰ ਤਿਆਰ ਹੁੰਦੀ ਹੈ। ਸੋ ਆਹ ਦੇਖ ਸਕਦੇ ਹੋ ਕਿ ਕਿੱਦਾਂ ਕਿੰਨੇ ਤਰੀਕੇ ਦੇ ਨਾਲ ਹਰ ਚੀਜ਼ ਇੱਥੇ ਤਿਆਰ ਕੀਤੀ ਜਾਂਦੀ ਹੈ। ਸੋ ਦੇਖ ਪਾ ਰਹੇ ਹੋ ਤੁਸੀਂ ਕਿ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜੀ ਇੱਕ ਸਿੰਪਲ ਧਾਗਾ ਹੁੰਦਾ ਹੈ, ਉਹਨੂੰ ਧਾਗੇ ਨੂੰ ਡੋਰ ਦਾ ਰੂਪ ਦਿੱਤਾ ਜਾਂਦਾ ਹੈ, ਉਹ ਤਿਆਰ ਕੀਤੀ ਜਾਂਦੀ ਹੈ। ਸੋ ਆਹ ਮਾਵੇ ਲੱਗ ਰਹੇ, ਆਹ ਦੇਖ ਸਕਦੇ ਹੋ, ਰੰਗ ਦੇਖ ਸਕਦੇ ਹੋ, ਤੇ ਨਾਲ ਦੇ ਨਾਲ ਚਰਖੜੀ ਤੇ ਚਾੜੀ ਕਿਵੇਂ ਜਾਂਦੀ ਹੈ, ਕਿਵੇਂ ਕੱਚ ਲੱਗਦਾ ਹੈ, ਉਹ ਵੀ ਦੇਖ ਸਕਦੇ ਹੋ। ਜੀ ਹਾਂ, ਇੱਕ ਇੱਕ ਚੀਜ਼ ਤੁਹਾਡੇ ਸਾਹਮਣੇ ਬਿਲਕੁਲ ਖਰੀ। ਸੋ ਕਿਵੇਂ ਤੁਹਾ- ਧਾਗੇ ਤੋਂ ਦੁਬਾਰਾ ਸਾਰਾ ਧਾਗਾ ਲਾਹਿਆ ਜਾਂਦਾ ਹੈ ਡੱਬੀ ਤੋਂ ਤੇ ਨਾਲ ਦੇ ਨਾਲ ਚਾੜਿਆ ਜਾਂਦਾ ਹੈ, ਉਹ ਵੀ ਸੀਨ ਬਕਾਇਦਾ ਦਿਖਾ ਰਹੇ ਹਾਂ। ਸੋ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਈ ਬੰਦੇ ਮਿਹਨਤਾਂ ਕਰਦੇ ਆ, ਆਪਣਾ ਆਪਣਾ ਕੰਮ ਹੈ, ਕਿਸੇ ਦਾ ਕੁਛ ਨਾ ਕੁਛ ਲਾਣਾ, ਕਿਸੇ ਦਾ ਕੁਛ ਨਾ ਕੁਛ ਕਰਨਾ, ਤੇ ਫਿਰ ਜਾ ਕੇ ਇਹ ਜੋ ਧਾਗਾ ਹੈ, ਇਹ ਇੱਕ ਡੋਰ ਦੀ ਸ਼ਕਲ ਅਖਤਿਆਰ ਕਰਦਾ ਹੈ। ਸੋ ਐਦਾਂ ਮਿਹਨਤਾਂ ਦੇ ਨਾਲ ਤਿਆਰ ਹੁੰਦੀ ਹੈ ਧਾਗੇ ਤੋਂ ਡੋਰ, ਤੇ ਉਹ ਡੋਰ ਜਿਹੜੀ ਬਿਲਕੁਲ ਇੱਕ ਤਰ੍ਹਾਂ ਦੀ ਦੇਸੀ ਡੋਰ, ਆਰਗੈਨਿਕ ਡੋਰ, ਜਿਹੜੀ ਤੁਹਾਡੇ ਕੋਈ ਜ਼ਖਮ ਨਹੀਂ ਕਰਦੀ ਜਾਂ ਪਲਾਸਟਿਕ ਡੋਰ ਵਾਂਗੂ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਂਦੀ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।